ਦੋਸਤੋ, ਪਿਛਲੇ ਕਈ ਦਿਨਾਂ ਤੋਂ ਆਪਾਂ ਤੁਹਾਡੇ ਨਾਲ ਇਹ ਗੱਲ ਕਰ ਰਹੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਦੋਂ ਸਰਦਾਰ Sukhbir Singh Badal ਨੇ ਜਿਹੜਾ ਸਪਸ਼ਟੀਕਰਨ ਦਿੱਤਾ, ਉਹਦੇ ਤੇ ਫੈਸਲਾ ਸੁਣਾਉਣਗੇ। ਉਸ ਤੋਂ ਬਾਅਦ ਜਿਹੜਾ ਅਕਾਲੀ ਪੋਲਿਟਿਕਸ ਤੇ ਪੰਥਕ ਰਾਜਨੀਤੀ ਜਿਹੜੀ ਆ, ਉਹਦੀ ਆਉਣ ਵਾਲੇ ਸਮੇਂ ਦੇ ਵਿੱਚ ਦਿਸ਼ਾ ਕਿੱਦਾਂ ਦੀ ਰਹਿਣੀ ਆ, ਉਹ ਤੈਅ ਹੋਵੇਗਾ। ਪੰਜਾਬ ਦੀ ਰਾਜਨੀਤੀ ਵੀ ਕਿੱਧਰ ਨੂੰ ਜਾਵੇਗੀ, ਇਹ ਵੀ ਬਹੁਤ ਕੁਝ ਨਿਰਭਰ ਕਰਦਾ ਅਕਾਲੀ ਪੋਲਿਟਿਕਸ ਦੇ ਉੱਤੇ। ਅਕਾਲੀ ਪੋਲਿਟਿਕਸ ਇੱਕ ਜਿਹੜੀ ਆ ਡਰਾਈਵਿੰਗ ਫੋਰਸ ਆ ਜਿਹੜੀ ਪੰਜਾਬ ਦੀ ਰਾਜਨੀਤੀ ਦੀ। ਸੋ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜੇ ਹੋ ਕੇ ਉਹਨਾਂ ਨੇ ਜਿਹੜਾ ਫੈਸਲਾ ਸੁਣਾਇਆ, ਤੇ ਜਿਹਦੇ ਵਿੱਚ ਜਿਹੜਾ giani Raghuveer singh ਉਹਨਾਂ ਨੇ ਕਿਹਾ ਕਿ ਸਰਦਾਰ Sukhbir Singh Badal ਦੇ ਉਪ ਮੁੱਖ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੁੰਦਿਆਂ ਕੁਝ ਅਜਿਹੇ ਫੈਸਲੇ ਲਏ ਜਿਨ੍ਹਾਂ ਦੇ ਨਾਲ ਪੰਥਕ ਹਿੱਤਾਂ ਨੂੰ ਢਾਹ ਲੱਗੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਪਤਲੀ ਹੋਈ ਹੈ। ਸਿੰਘ ਸਾਹਿਬਾਂ ਦੇ ਵੱਲੋਂ ਕਿਹਾ ਗਿਆ ਕਿ ਸਰਦਾਰ Sukhbir Singh Badal ਪੰਦਰਾਂ ਦਿਨਾਂ ਅੰਦਰ ਨਿਮਾਣੇ ਸਿੱਖ ਵਜੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮੁਆਫੀ ਮੰਗਣ, ਉਨਾ ਚਿਰ ਤੱਕ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਐਲਾਨਿਆ ਜਾਂਦਾ ਹੈ। ਨਾਲ ਦੀ ਨਾਲ ਸੱਤ ਤੋਂ ਲੈ ਕੇ ਸਤਾਰਾਂ ਦੇ ਸਮੇਂ ਦੇ ਦਰਮਿਆਨ ਜਿਹੜੇ ਕੈਬਨਿਟ ਦੇ ਮੈਂਬਰ ਸੀਗੇ, ਉਹਨਾਂ ਨੂੰ ਵੀ ਕਿਹਾ ਗਿਆ ਕਿ ਉਹ ਵੀ ਆ ਕੇ ਆਪਣਾ ਜਿਹੜਾ ਉੱਤਰ ਦੇਣ, ਸਪਸ਼ਟੀਕਰਨ ਦੇਣ ਕਿ ਉਦੋਂ ਜਿਹੜੇ ਵੀ ਉਹਨਾਂ ਸਮਿਆਂ ਦੇ ਵਿੱਚ ਦਸਾਂ ਸਾਲਾਂ ਦੇ ਵਿੱਚ ਜਿਹੜੇ ਫੈਸਲੇ ਲਏ ਗਏ। ਇਹ ਇਹਦੇ ਨਾਲ ਨਾਲ ਬਾਅਦ ਵਿੱਚ ਉਹਨਾਂ ਨੇ ਇੱਕ ਪ੍ਰੈਸ ਵਾਰਤਾ ਦੇ ਵਿੱਚ ਇਹ ਵੀ ਦੱਸਿਆ ਕਿ ਜਿਹੜੇ bhai balwant singh rajoana ਆ, ਕਿਉਂਕਿ ਉਹ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਰਾਜੋਆਣਾ ਸਾਹਿਬ ਦਾ ਇਹ ਕਹਿਣਾ ਕਿ ਤੁਸੀਂ ਮੇਰੀ ਜਿਹੜੀ ਆ ਵੀ ਮੇਰੀ ਫਾਂਸੀ ਨੂੰ ਰੱਦ ਕਰਨ ਵਾਲੀ ਜਿਹੜੀ ਅਪੀਲ ਆ, ਰਾਸ਼ਟਰਪਤੀ ਨੂੰ ਜਿਹੜੀ ਉਹ ਅਪੀਲ ਪਾਈ ਹੋਈ ਆ, ਵੀ ਉਹਨੂੰ ਤੁਸੀਂ ਵਾਪਸ ਲੈ ਲਓ, ਕਿਉਂਕਿ ਉਹਨਾਂ ਦੇ ਵੱਲੋਂ ਕੋਈ ਫੈਸਲਾ ਨਹੀਂ ਕੀਤਾ ਜਾ ਰਿਹਾ ਤੇ ਇਸ ਕਰਕੇ ਨਾ ਹੀ ਕੋਈ ਲੱਗਦਾ ਕਿ ਉਹ ਇਸ ਤਰੀਕੇ ਦਾ ਫੈਸਲਾ ਕਰਨਗੇ। ਅੱਗੇ ਕਈ ਵਾਰੀ ਇਸ ਚੀਜ਼ ਨੂੰ ਲੈ ਕੇ ਬਲਵੰਤ ਸਿੰਘ ਰਾਜੋਆਣਾ ਹੁਣੀ ਜਿਹੜਾ ਉਹ ਭੁੱਖ ਹੜਤਾਲ ਕਰਨ ਦੇ ਬਾਬਤ ਕਹਿ ਚੁੱਕੇ ਨੇ, ਸ਼ੁਰੂਆਤ ਵੀ ਕਰ ਚੁੱਕੇ ਨੇ, ਫਿਰ ਉਹਨਾਂ ਨੂੰ ਮਨਾਇਆ ਗਿਆ ਸੀਗਾ ਸਿੰਘ ਸਾਹਿਬ ਦੇ ਵੱਲੋਂ ਜਾ ਕੇ। ਹੁਣ ਜਿਹੜਾ ਜਥੇਦਾਰ ਸਾਹਿਬਾਂ ਨੇ ਇਹ ਗੱਲ ਕਹੀ ਆ ਕਿ ਪ੍ਰੈਸ ਵਾਰਤਾ ਦੇ ਵਿੱਚ ਕਿ ਅਸੀਂ ਵੀ ਉਹਨਾਂ ਦੀ ਜਿਹੜੀ ਆ ਅਪੀਲ ਨੂੰ ਵਾਪਸ ਲੈਣਾ ਜਾਂ ਨਹੀਂ ਲੈਣਾ, ਇਹਦੇ ਤੇ ਵਿਚਾਰ ਚਰਚਾ ਕਰਨੀ ਆ, ਤੇ ਉਹਨਾਂ ਨੇ ਸਾਰੀਆਂ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਜਾਂ ਸ਼ਖਸੀਅਤਾਂ ਨੇ ਉਹਨਾਂ ਨੂੰ ਨਿਮੰਤਰਣ ਦਿੱਤਾ ਕਿ ਤੁਸੀਂ ਆ ਕੇ ਤੇ ਆਪਾਂ ਇਹਦੇ ਤੇ ਵਿਚਾਰ ਚਰਚਾ ਕਰੀਏ ਕਿ bhai balwant singh rajoana ਜਿਹੜਾ ਮਸਲਾ ਆ ਵੀ ਇਹਦੇ ਤੇ ਆਪਾਂ ਕੀ ਫੈਸਲਾ ਕਰਨਾ, ਜਾਂ ਇਹ ਜਿਹੜੀ ਅਪੀਲ ਆ ਵਾਪਸ ਲੈਣੀ ਆ ਜਾਂ ਨਹੀਂ ਲੈਣੀ, ਤੇ ਇਹਦੇ ਤੇ ਆਪਾਂ ਕਿਸ ਪਾਸੇ ਨੂੰ ਵਧਣਾ। ਤੇ ਨਾਲ ਦੀ ਨਾਲ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਪ੍ਰਧਾਨ ਨੇ ਸਰਦਾਰ Sukhbir Singh Badal, ਉਹਨਾਂ ਨੂੰ ਕਿਹਾ ਕਿ ਉਹ ਤਨਖਾਹੀਆ ਉਹਨਾਂ ਨੂੰ ਕਰਾਰ ਦੇ ਦਿੱਤਾ ਤੇ ਉਹਨਾਂ ਨੂੰ ਕਿਹਾ ਕਿ ਪੰਦਰਾਂ ਦਿਨਾਂ ਦੇ ਅੰਦਰ ਨਿਮਾਣੇ ਸਿੱਖ ਦੀ ਤਰ੍ਹਾਂ ਉਹ ਆ ਕੇ ਜਿਹੜਾ ਮੁਆਫੀ ਮੰਗਣ ਤੇ ਬਾਕੀ ਉਸ ਤੋਂ ਬਾਅਦ ਫੈਸਲਾ ਕੀਤਾ ਜਾਵੇ, ਜਾਂ ਉਦੋਂ ਆ ਕੇ ਉਹ ਆਪਣੇ ਆਨਸਰ ਵਗੈਰਾ ਦੇਣ ਕਿ ਜੋ ਕੁਝ ਵੀ ਹੋਇਆ, ਜਿਹੜਾ ਵੀ ਜਿਹੜੇ ਵੀ ਦੋਸ਼ ਉਹਨਾਂ ਤੇ ਲੱਗੇ ਨੇ ਉਹਨਾਂ ਦੇ ਕੀ ਜਵਾਬ ਦਿੰਦੇ ਨੇ। ਇਹ ਸਟਿਲ ਜਿਹੜਾ ਇਹ ਹੁਣ ਫਿਰ ਆਪਾਂ ਨੂੰ ਜਦੋਂ ਸਰਦਾਰ Sukhbir Singh Badal ਜਾਣਗੇ ਉਦੋਂ ਆਪਾਂ ਨੂੰ ਪਤਾ ਲੱਗੂਗਾ। ਇਹ ਤੇ ਜੇਕਰ ਆਪਾਂ ਗੱਲ ਕਰੀਏ ਹੁਣ, ਕੱਲ੍ਹ ਮੈਂ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀ ਕਿ ਸਰਦਾਰ Sukhbir Singh Badal ਜਿਹੜੇ ਆ ਉਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਪ੍ਰਧਾਨਗੀ ਦੇ ਅਹੁਦੇ ਤੋਂ ਲਾਂਭੇ ਹੋ ਰਹੇ ਨੇ, ਤੇ ਜਿਹੜੇ ਸੁਧਾਰ ਲਹਿਰ ਵਾਲੇ ਨੇ ਜਾਂ ਬਾਗੀ ਅਕਾਲੀ ਵਾਲੇ ਨੇ ਉਹਨਾਂ ਨੇ ਕਿਹਾ ਕਿ ਇਹ ਇਹ ਵੈਸੇ ਮੈਂ ਕੱਲ੍ਹ ਮੈਂ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਦੇਖੋ ਜੇ ਤਾਂ ਇਹ ਖੁਦ ਕਹਿ ਦਿੰਦੇ ਕਿ ਠੀਕ ਹੈ ਜੀ ਮੈਂ ਅਕਾਲੀ ਦਲ ਪ੍ਰਧਾਨ ਦੇ ਅਹੁਦੇ ਤੋਂ ਹੋ ਰਿਹਾ ਲਾਂਭੇ, ਸਾਰੇ ਜਾਣੇ ਇਕੱਠੇ ਹੋਵੋ, ਫੈਸਲਾ ਕਰੋ ਕਿ ਅੱਗੇ ਕਮਾਨ ਕਿਹਨੂੰ ਦੇਣੀ ਆ, ਪਾਰਟੀ ਕਿੱਦਾਂ ਚਲਾਉਣੀ ਆ। ਪਰ ਇਹਨਾਂ ਨੇ ਜਿਹੜਾ ਇਹ ਕਹਿਤਾ ਕਿ ਜਿਹੜੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਦੇ ਅਸੀਂ ਉਹਨਾਂ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ, ਜਿਹੜਾ ਵਰਕਿੰਗ ਪ੍ਰੈਜ਼ੀਡੈਂਟ ਲਾ ਰਹੇ ਹਾਂ। ਤੇ ਦਲਜੀਤ ਸਿੰਘ ਚੀਮਾ ਦੀ ਜਿਹੜੀ, ਕਿਉਂਕਿ ਇਹਨਾਂ ਨੇ ਜਿਹੜਾ ਆਪਣੇ ਹੈਗੇ ਨੇ ਸੁਧਾਰ ਲਹਿਰ ਬਾਰੇ, ਉਹਨਾਂ ਨੇ ਕਿਹਾ ਕਿ ਇਹਨਾਂ ਨੇ ਤਾਂ ਅਸਤੀਫਾ ਦਿੱਤਾ ਹੀ ਨਹੀਂ, ਤੁਸੀਂ ਸਾਨੂੰ ਦੱਸੋ ਇਹਨਾਂ ਨੇ ਕਿੱਥੇ ਅਸਤੀਫਾ ਦਿੱਤਾ। ਤੇ ਫਿਰ ਜੇਕਰ ਤੁਸੀਂ ਧਿਆਨ ਨਾਲ ਦਲਜੀਤ ਸਿੰਘ ਚੀਮਾ ਉਹਨਾਂ ਦੀ ਜਿਹੜੀ ਵੀਡੀਓ ਆ ਉਹਨੂੰ ਸੁਣੋ, ਜਿਹੜਾ ਉਹਨਾਂ ਨੇ ਐਕਸ ਤੇ ਪੋਸਟ ਕੀਤੀ ਸੀ, ਉਹਦੇ ਵਿੱਚ ਵੀ ਉਹਨਾਂ ਨੇ ਇਹ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਇਹਨਾਂ ਨੂੰ ਪ੍ਰਧਾਨ ਲਗਾ ਦਿੱਤਾ ਗਿਆ, ਕਾਰਜਕਾਰੀ ਪ੍ਰਧਾਨ ਉਹਨਾਂ ਨੇ ਕਿਹਾ ਕਿ ਅਸੀਂ ਲਗਾ ਦਿੱਤਾ ਜਿਹੜੇ ਆ ਭੂੰਦੜ ਸਾਹਿਬ ਨੂੰ। ਤੇ ਉਹਦੇ ਵਿੱਚ ਵੀ ਅਸਤੀਫੇ ਦੀ ਗੱਲ ਨਹੀਂ ਆਈ, ਪਰ ਉਹਨਾਂ ਨੇ ਇਹ ਜ਼ਰੂਰ ਕਿਹਾ ਦਲਜੀਤ ਸਿੰਘ ਚੀਮਾ ਨੇ ਕਿ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਆ ਉਹ ਚਾਹੁੰਦੇ ਸੀ ਕਿ ਉਹ ਨਿਮਾਣੇ ਸਿੱਖ ਦੀ ਤਰ੍ਹਾਂ ਬਿਨਾਂ ਕਿਸੇ ਅਹੁਦੇ ਤੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣ ਜਦੋਂ ਇਹ ਕੱਲ੍ਹ ਨੂੰ ਫੈਸਲਾ ਆਵੇਗਾ। ਸੋ ਇਹ ਇਹਦੇ ਤੇ ਹੁਣ ਫਿਰ ਰੌਲਾ, ਜਿਹੜੇ ਬਾਗੀ ਨੇ ਉਹਨਾਂ ਦਾ ਇਹ ਕਹਿਣਾ ਹੁਣ ਤਾਂ ਇਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਅਕਾਲ ਤਖਤ ਸਾਹਿਬ ਨੇ, ਘੱਟੋ ਘੱਟ ਹੁਣ ਤਾਂ ਅਸਤੀਫਾ ਦੇ ਦਿਓ, ਹੁਣ ਤਾਂ ਤੁਸੀਂ ਅਹੁਦੇ ਤੋਂ ਲਾਂਭੇ ਹੋ ਜਾਓ। ਇਹ ਤਾਂ ਜਿਹੜਾ ਇਹਨਾਂ ਨੇ ਜਿਹੜੇ ਸੁਧਾਰ ਲਹਿਰ ਵਾਲੇ ਨੇ ਇਹਨਾਂ ਦਾ ਕਹਿਣਾ ਕਿ ਇਹ ਤਾਂ ਕੰਨ ਨੂੰ ਦੂਸਰੇ ਪਾਸੇ ਦੀ ਘੁਮਾ ਕੇ ਫੜਨ ਵਾਲੀ ਗੱਲ ਹੈ ਕਿ ਤੁਸੀਂ ਕਹਿੰਦੇ ਕਿ ਮੈਂ ਪ੍ਰਧਾਨ ਜਿਹੜਾ ਕਾਰਜਕਾਰੀ ਲਾਤਾ ਤੇ ਤੁਸੀਂ ਆਪ ਹਜੇ ਤੱਕ ਅਸਤੀਫਾ ਸਾਨੂੰ ਸਾਡੇ ਸਾਹਮਣੇ ਨਹੀਂ ਕੋਈ ਵੀ, ਵੀ ਘੱਟੋ ਘੱਟ ਹੁਣ ਤੁਸੀਂ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਤੁਹਾਨੂੰ, ਹੁਣੇ ਤੁਸੀਂ ਜਿਹੜਾ ਅਸਤੀਫਾ ਦੇ ਦਿਓ। ਸੋ ਇਹਨੂੰ ਲੈ ਕੇ ਜਿਹੜਾ ਇਹ ਹੁਣ ਜਿਹੜਾ ਇਹ ਓਬਵੀਅਸਲੀ ਜਿਹੜੇ ਅਕਾਲੀ ਦਲ ਬਾਦਲ ਵਾਲੇ ਨੇ ਉਹਨਾਂ ਦਾ ਕਹਿਣਾ ਕਿ ਉਹ ਤਾਂ ਅਹੁਦੇ ਤੋਂ ਲਾਂਭ ਲਾਂਭੇ ਹੋ ਚੁੱਕੇ ਨੇ। ਅੱਛਾ, ਇਹਦੇ ਤੇ ਆਪਾਂ ਖੈਰ ਕਰਦੇ ਹਾਂ ਗੱਲਬਾਤ ਕਿ ਇਹਨਾਂ ਨੇ, ਕਿਉਂਕਿ ਬਾਦਲ ਸਾਹਿਬ ਦੀ ਇੱਕ ਇੰਟਰਵਿਊ ਵੀ ਆਈ ਆ, ਉਹਦੇ ਤੇ ਵੀ ਗੱਲ ਕਰਦੇ ਹਾਂ ਆਪਣੇ ਅਗਲੇ ਵੀਲੌਗ ਦੇ ਵਿੱਚ। ਤੇ ਪਰ ਕਿਉਂਕਿ ਇਹ ਅੱਜ ਕਾਫੀ ਸਾਰੀਆਂ ਖਬਰਾਂ ਨੇ, ਕਿਉਂਕਿ ਜਿਹੜਾ ਸਿੰਘ ਸਾਹਿਬਾਨਾਂ ਦੇ ਵੱਲੋਂ ਉਹਨਾਂ ਨੇ ਨਾਲ ਦੀ ਨਾਲ ਜਿਹੜੇ ਕੈਬਨਿਟ ਮੈਂਬਰ ਰਹੇ ਨੇ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ, ਉਹਨਾਂ ਨੂੰ ਵੀ ਪੁੱਛਿਆ ਕਿ ਤੁਸੀਂ ਵੀ ਆਪਣਾ ਜਿਹੜਾ ਆ ਕੇ ਸਾਨੂੰ ਮਿਲੋ ਤੇ ਤੁਸੀਂ ਵੀ ਜਿਹੜਾ ਆਪਣਾ ਸਪਸ਼ਟੀਕਰਨ ਦਿਓ। ਤੇ ਇਹਦੇ ਵਿੱਚ ਜੇਕਰ ਆਪਾਂ ਵੇਖੀਏ ਕਿਹੜੇ ਕਿਹੜੇ ਨੇ ਦੋ ਸੌ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਦੌਰਾਨ ਜਿਹੜੇ ਮੰਤਰੀ ਰਹੇ ਨੇ, ਇਹਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ, ਡਾਕਟਰ ਦਲਜੀਤ ਸਿੰਘ ਚੀਮਾ ਨੇ, ਮਨਪ੍ਰੀਤ ਸਿੰਘ ਬਾਦਲ ਵੀ ਜਿਹੜਾ ਫਾਈਨੈਂਸ ਮਿਨਿਸਟਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਨਾਲ ਦੀ ਨਾਲ ਪਰਮਿੰਦਰ ਸਿੰਘ ਢੀਂਡਸਾ ਇਹ ਵੀ ਫਾਈਨੈਂਸ ਮਿਨਿਸਟਰ ਰਹੇ ਨੇ ਪੰਜਾਬ ਦੇ, ਤੇ ਫਿਰ ਸਿਕੰਦਰ ਸਿੰਘ ਮਲੂਕਾ, ਤੇ ਫਿਰ ਬੀਬੀ ਜਗੀਰ ਕੌਰ ਜੀ, ਗੁਲਜ਼ਾਰ ਸਿੰਘ ਰਣੀਕੇ, ਸ਼ਰਨਜੀਤ ਸਿੰਘ ਢਿੱਲੋਂ, ਆਦੇਸ਼ ਪ੍ਰਤਾਪ ਸਿੰਘ ਕੈਰੋਂ, ਸਰਵਣ ਸਿੰਘ ਫਲੋ ਫਿਲੌਰ, ਤੇ ਇਹਦੇ ਨਾਲ ਹੀ ਜਿਹੜੇ ਆ ਸੁਰਜੀਤ ਸਿੰਘ ਰੱਖੜਾ, ਜਨਮੇਜਾ ਸਿੰਘ ਸੇਖੋਂ, ਸੋਹਣ ਸਿੰਘ ਠੰਡਲ ਤੇ ਸੁੱਚਾ ਸਿੰਘ ਲੰਗਾਹ। ਇਹ ਇਹ ਸਾਰੇ ਜਿਹੜੇ ਆ ਇਹ ਮੰਤਰੀ ਮੰਡਲ ਦਾ ਹਿੱਸਾ ਰਹੇ ਨੇ। ਤੇ ਨਾਲ ਦੀ ਨਾਲ ਜਿਹੜਾ ਆਬਵੀਅਸਲੀ ਪ੍ਰਕਾਸ਼ ਸਿੰਘ ਬਾਦਲ ਤਾਂ ਅਕਾਲ ਚਲਾਣਾ ਕਰ ਗਏ ਸੀਗੇ, ਇਸੇ ਤਰੀਕੇ ਨਾਲ ਜਥੇਦਾਰ ਤੋਤਾ ਸਿੰਘ ਜੀ ਤੇ ਇੱਕ ਹੋਰ ਜਿਹੜੇ ਆਪਣੇ ਸੀਗੇ ਮੰਤਰੀ ਉਹ ਉਹ ਵੀ ਜਿਹੜਾ ਸਵਰਗਵਾਸੀ ਹੋ ਚੁੱਕੇ ਨੇ। ਸੋ ਇਸ ਕਰਕੇ ਇਹ ਜਿਹੜੇ ਲੋਕ ਨੇ ਇਹਨਾਂ ਨੂੰ ਵੀ ਹੁਣ ਅਕਾਲ ਤਖਤ ਸਾਹਿਬ ਤੇ ਜਾ ਕੇ ਇਹਨਾਂ ਦੇ ਵੱਲੋਂ ਵੀ ਜਿਹੜਾ ਸਪਸ਼ਟੀਕਰਨ ਦਿੱਤਾ ਜਾਵੇਗਾ। ਤੇ ਡੈਫੀਨੇਟਲੀ ਤਕਰੀਬਨ ਸਾਰਿਆਂ ਨੇ ਜੀ, ਇਹ ਤਾਂ ਜਿੰਨੇ ਵੀ ਨਾਮ ਆਪਾਂ ਲੈ ਲਈਏ ਸਵੇਰ ਤੋਂ ਲੈ ਕੇ ਹੁਣ ਤੱਕ ਮੈਂ ਜਿੰਨਿਆਂ ਵੀ ਲੋਕਾਂ ਨੂੰ ਸੁਣਿਆ, ਖਾਸ ਕਰਕੇ ਅਕਾਲੀ ਪੋਲਿਟਿਕਸ ਦੇ ਨਾਲ ਸੰਬੰਧਿਤ, ਚਾਹੇ ਜਿਹੜੇ ਆ ਉਹ ਸੁਧਾਰ ਲਹਿਰ ਵਾਲੇ ਨੇ ਤੇ ਚਾਹੇ ਜਿਹੜੇ ਆ ਅਕਾਲੀ ਦਲ ਬਾਦਲ ਵਾਲੇ ਪਾਸੇ ਨੇ, ਸਾਰਿਆਂ ਨੇ ਇਹਦੀ ਇਹਨੂੰ ਪ੍ਰਵਾਨ ਕੀਤਾ ਤੇ ਸਾਰਿਆਂ ਨੇ ਕਿਹਾ, ਜਿਵੇਂ ਬੀਬੀ ਜਗੀਰ ਕੌਰ ਨੇ ਵੀ ਕਿਹਾ ਕਿ ਅਸੀਂ ਜਾਵਾਂਗੇ, ਆਪਣਾ ਲਿਖਤੀ ਜਿਹੜਾ ਲਿਖਤੀ ਜਾਂ ਜਾ ਕੇ ਉੱਥੇ ਆਪਣਾ ਸਪਸ਼ਟੀਕਰਨ ਦੇਵਾਂਗੇ। ਹਾਲਾਂਕਿ ਬੀਬੀ ਜਗੀਰ ਕੌਰ ਨੇ ਕਿਹਾ ਕਿ ਮੈਂ ਤਾਂ ਬਹੁਤ ਥੋੜ੍ਹੇ ਦਿਨਾਂ ਲਈ ਮੰਤਰੀ ਮੰਡਲ ਦਾ ਹਿੱਸਾ ਰਹੀ ਸੀ। ਪਰਮਿੰਦਰ ਢੀਂਡਸਾ ਨੇ ਵੀ ਕਿਹਾ ਕਿ ਅਸੀਂ ਜਿਹੜਾ ਜਾਵਾਂਗੇ, ਅਸੀਂ ਤਾਂ ਪਹਿਲਾਂ ਵੀ ਕਿਹਾ ਸੀ ਕਿ ਜਿੰਨੀ ਵੀ ਸਾਡੀ ਗਲਤੀ ਆ ਕਿ ਅਸੀਂ ਚੁੱਪ ਰਹੇ ਹਾਂ, ਜਿਹੜੀ ਭੂਮਿਕਾ ਸਾਨੂੰ ਨਿਭਾਉਣੀ ਚਾਹੀਦੀ ਸੀ ਅਸੀਂ ਨਹੀਂ ਨਿਭਾ ਨਿਭਾ ਸਕੇ, ਤੇ ਇਹਨਾਂ ਨੇ ਕਿਹਾ ਅਸੀਂ ਹੁਣ ਵੀ ਜਾਵਾਂਗੇ, ਕੁਝ ਕੁਝ ਹੱਦ ਤੱਕ ਅਸੀਂ ਵੀ ਦੋਸ਼ੀ ਹਾਂ ਤੇ ਅਸੀਂ ਹੁਣ ਵੀ ਜਾ ਕੇ ਜਿਹੜਾ ਲਿਖਤੀ ਰੂਪ ਦੇ ਵਿੱਚ ਜਾ ਕੇ ਵੀ ਆਪਣਾ ਜਿਹੜਾ ਸਪਸ਼ਟੀਕਰਨ ਦੇਵਾਂਗੇ, ਪਰਮਿੰਦਰ ਢੀਂਡਸਾ ਨੇ ਕਿਹਾ, ਜਿਹੜੇ ਕਿ ਫਾਈਨੈਂਸ ਮਿਨਿਸਟਰ ਰਹੇ ਨੇ ਇਹਨਾਂ ਦੇ ਨਾਲ। ਫਿਰ ਜਿਹੜੇ ਹੈਗੇ ਨੇ ਆਪਣੇ ਭੂੰਦੜ ਸਾਹਿਬ, ਉਹਨਾਂ ਨੇ ਵੀ ਕਿਹਾ ਕਿ ਜ਼ਰੂਰ ਜਾਣਗੇ ਜੀ ਅਕਾਲ ਤਖਤ ਸਾਹਿਬ, ਸਿਰ ਮੱਥੇ ਪ੍ਰਵਾਨ ਆ ਸਾਨੂੰ ਸਾਰਿਆਂ ਨੂੰ ਜਿਹੜਾ ਵੀ ਸਿੰਘ ਸਾਹਿਬਾਨਾਂ ਦਾ ਫੈਸਲਾ ਆ। ਪ੍ਰੋਫੈਸਰ ਚੰਦੂ ਮਾਜਰਾ ਨੇ ਫਿਰ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਤਾਂ ਉਹਨਾਂ ਨੇ ਜਿਹੜਾ ਪ੍ਰਵਾਨ ਆ ਇਸ ਚੀਜ਼ ਨੂੰ, ਅਕਾਲ ਤਖਤ ਸਾਹਿਬ ਦੇ ਜਿਹੜਾ ਫੈਸਲੇ ਨੂੰ, ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਪ੍ਰਧਾਨਗੀ ਤੋਂ ਅਸਤੀਫਾ ਇਹਨਾਂ ਨੂੰ ਹੁਣ ਦੇ ਦੇਣਾ ਚਾਹੀਦਾ। ਜਿਹੜੇ ਸਰਬਜੀਤ ਸਿੰਘ ਆ, ਆਪਣੇ ਮੈਂਬਰ ਆਫ ਪਾਰਲੀਮੈਂਟ ਨੇ ਫਰੀਦਕੋਟ ਤੋਂ, ਉਹਨਾਂ ਨੇ ਕਿਹਾ ਕਿ ਡੰਮੀ ਕਾਰਡ ਖੇਡਿਆ ਗਿਆ ਕਾਰਜਕਾਰੀ ਪ੍ਰਧਾਨ ਲਾਉਣ ਵਾਲਾ, ਜਿਹੜਾ ਤਨਖਾਹੀਆ ਕਰਾਰ ਦੇਣ ਦੇ ਫੈਸਲੇ ਨੂੰ ਸਰਬਜੀਤ ਸਿੰਘ ਕਹਿਣ ਦਾ ਸਰਬਜੀਤ ਸਿੰਘ ਉਹਨਾਂ ਦਾ ਕਹਿਣਾ ਕਿ ਅਸੀਂ ਸਵਾਗਤ ਕਰਦੇ ਹਾਂ, ਪਰ ਇਹ ਜਿਹੜਾ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ ਇਹ ਫਿਰ ਇਹਨਾਂ ਦੇ ਵੱਲੋਂ ਜਿਹੜਾ ਇਹ ਡੰਮੀ ਜਿਹੜਾ ਕੰਮ ਕੀਤਾ ਗਿਆ। ਇਹਦੇ ਨਾਲ ਨਾਲ ਜਿਹੜੇ ਹੈਗੇ ਨੇ ਗੁਰਚਰਨ ਸਿੰਘ ਗਰੇਵਾਲ, ਉਹਨਾਂ ਨੇ ਜਿਹੜੇ ਕਿ ਐਸ ਜੀ ਪੀ ਸੀ ਦੇ ਜਨਰਲ ਸੈਕਟਰੀ ਨੇ, ਉਹਨਾਂ ਨੇ ਕਿਹਾ ਇਤਿਹਾਸਕ ਤੇ ਚੰਗਾ ਮਿਸਾਲੀ ਫੈਸਲਾ ਆ ਤੇ ਸਾਰਿਆਂ ਨੇ ਇਹ, ਜਿਵੇਂ ਤੁਹਾਨੂੰ ਕਿਹਾ ਕਿ ਅਕਾਲੀਆਂ ਨੇ ਵੀ, ਬਾਗੀਆਂ ਨੇ ਵੀ, ਸਾਰਿਆਂ ਨੇ ਇਹ ਮੰਨ ਲਿਆ। ਇੱਧਰੋਂ ਸਰਬਜੀਤ ਸਿੰਘ ਉਹਨਾਂ ਨੇ ਵੀ ਇਹਨੂੰ ਪ੍ਰਵਾਨ ਕੀਤਾ ਤੇ ਇਹਨੂੰ ਹੁਣ ਕਿੱਦਾਂ ਜਾ ਕੇ ਇਹਨੂੰ ਇਹ ਉੱਥੇ ਸਪਸ਼ਟੀਕਰਨ ਕੀ ਦਿੰਦੇ ਨੇ ਤੇ ਉਹਦੇ ਵਿੱਚ ਤਨਖਾਹੀਆ ਜ਼ਰੂਰ ਕਰਾਰ ਦੇ ਦਿੱਤਾ, ਇਹਨਾਂ ਨੂੰ ਸਜ਼ਾ ਕੀ ਲੱਗਦੀ ਆ, ਇਹ ਹਜੇ ਸਟਿਲ ਜਿਹੜਾ ਮੁਸਤਕਬਲ ਦਾ ਸਵਾਲ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇਹ ਇਹ ਤੋਂ ਬਾਅਦ ਜਿਹੜਾ ਉਹਨਾਂ ਨੂੰ ਕੀ ਸਜ਼ਾ ਲੱਗੇਗੀ ਤੇ ਫਿਰ ਉਹ ਪੋਲਿਟਿਕਸ ਦੇ ਵਿੱਚ ਕਿੱਦਾਂ ਰਹਿਣਗੇ। ਹਾਲਾਂਕਿ ਉਹਨਾਂ ਦੇ ਵੱਲੋਂ ਜਿਵੇਂ ਮੈਂ ਕਿਹਾ ਕਿ ਜਿਹੜੇ ਹੈਗੇ ਨੇ ਸੁਧਾਰ ਲਹਿਰ ਬਾਰੇ ਜਾਂ ਜਿਹੜੇ ਬਾਗੀ ਅਕਾਲੀ ਜਿਨ੍ਹਾਂ ਨੂੰ ਆਪਾਂ ਕਹਿ ਦਈਏ, ਇਹਨਾਂ ਦੇ ਵੱਲੋਂ ਲਗਾਤਾਰ ਸਵਾਲ ਇਹ ਉਠਾਇਆ ਜਾ ਰਿਹਾ ਕਿ ਤੁਸੀਂ ਇੱਕ ਵਾਰ ਫਿਰ ਜਿਹੜਾ ਸ਼ਰਾਰਤ ਜਿਹੀ ਕੀਤੀ ਆ ਕਿ ਤੁਸੀਂ ਨਾ ਤਾਂ ਕੁਰਸੀ ਤੋਂ ਲਾਂਭੇ ਹੋਏ ਹੋ, ਨਾਲ ਦੀ ਨਾਲ ਤੁਸੀਂ ਜਿਹੜਾ ਕਾਰਜਕਾਰੀ ਜਿਹੜਾ ਪ੍ਰਧਾਨ ਲਗਾਤਾ। ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਕੱਲ੍ਹ ਵੀ ਆਪਾਂ ਇਹ ਗੱਲ ਕੀਤੀ ਸੀ ਕਿ ਜੇਕਰ ਸੱਚੀਓ ਇੱਦਾਂ ਹੁੰਦਾ ਤੇ ਲੋਕਾਂ ਨੂੰ ਇਹਨਾਂ ਨੇ ਦਿਖਾਲਣਾ ਹੁੰਦਾ ਕਿ ਹਾਂ ਮੈਂ ਜਿਹੜਾ ਮੈਨੂੰ ਸੱਚੀ ਕੋਈ ਪਸ਼ਚਾਤਾਪ ਆ, ਜਾਂ ਜਿੱਦਾਂ ਇਹਨਾਂ ਦੇ ਨਾਲ ਦੇ ਸੁਖਬੀਰ ਸਿੰਘ ਬਾਦਲ ਦੇ ਨਾਲ ਦੇ ਸਾਥੀ ਇਹ ਦਾਅਵਾ ਕਰਦੇ ਨੇ ਕਿ ਨਿਮਾਣੇ ਸਿੱਖ ਦੇ ਵਜੋਂ ਜਾ ਕੇ ਉੱਥੇ ਪੇਸ਼ ਹੋਣਾ ਚਾਹੁੰਦੇ ਸੀ, ਤੇ ਫਿਰ ਇਹਨਾਂ ਨੂੰ ਇਹ ਚਾਹੀਦਾ ਸੀ ਕਿ ਜੀ ਮੈਂ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਲਾਂਭੇ ਹੋ ਰਿਹਾ, ਤੇ ਇੱਕ ਦਿਨ ਪਹਿਲਾਂ ਨਹੀਂ, ਇਹ ਪਹਿਲਾਂ ਹੀ ਕਰ ਲੈਂਦੇ ਤਾਂ ਚੰਗਾ ਗੱਲ ਸੀ।
ਵੀ ਮੈਂ ਸਾਰੇ ਅਹੁਦਿਆਂ ਤੋਂ ਲਾਂਭੇ ਹੋ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ, ਤੇ ਨਾ ਜੋ ਵੀ ਮੈਨੂੰ ਫੈਸਲਾ ਆਵੇਗਾ ਮੈਂ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਾਂਗਾ। ਉਸ ਤੋਂ ਬਾਅਦ ਮੈਂ ਦੇਖਾਂਗਾ ਕਿ ਮੈਂ ਦੁਬਾਰਾ ਜਿਹੜਾ ਮਿਹਨਤ ਕਰਕੇ ਸਿਆਸਤ ਦੇ ਵਿੱਚ ਜਾਂ ਪਾਰਟੀ ਦੇ ਵਿੱਚ ਕਿੱਥੇ ਤੱਕ ਪਹੁੰਚਦਾ। ਪਰ ਉੱਦਾਂ ਨਹੀਂ ਹੋਇਆ, ਇਹਨਾਂ ਨੇ ਜਿਹੜਾ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ। ਇਹਦੇ ਤੇ ਬਹੁਤ ਸਾਰੇ ਜਿਹੜੇ ਸਵਾਲ ਖੜੇ ਨੇ, ਪਰ ਇਹ ਇੱਕ ਕਾਫੀ ਜਿਹੜਾ ਇਹਦੇ ਤੇ ਹੁਣ ਗੱਲਬਾਤ ਹੋਣੀ ਆ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਇਹਨਾਂ ਦੀ ਇੱਕ ਇੰਟਰਵਿਊ ਵੀ ਆਈ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਉਹਦੇ ਤੇ ਆਪਾਂ ਗੱਲ ਕਰਦੇ ਹਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਲਗਾਤਾਰ ਬਹੁਤ ਸਾਰੇ ਮਸਲਿਆਂ ਦੇ ਉੱਤੇ ਤੁਹਾਡੇ ਨਾਲ ਜੁੜੇ ਰਵਾਂਗੇ। ਅਗਲੇ ਕਿਸ਼ਤ ਦੇ ਵਿੱਚ ਆਪਾਂ ਜਿਹੜੀ ਅਕਾਲੀ ਪੋਲਿਟਿਕਸ ਦੇ ਵਿੱਚ ਇਸ ਸਮੇਂ ਭੁਚਾਲ ਚੱਲ ਰਿਹਾ, ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਜਾਂ ਨਹੀਂ ਦੇ ਦਿੱਤਾ, ਇਹਦੇ ਤੇ ਜੋ ਕੁਝ ਵੀ ਚੱਲ ਰਿਹਾ ਇਹਦੇ ਤੇ ਗੱਲਬਾਤ ਕਰਦੇ ਹਾਂ। ਤੁਸੀਂ ਆਪਣੀ ਪ੍ਰਤੀਕਿਰਿਆ ਕਮੈਂਟ ਦੇ ਜ਼ਰੀਏ ਜ਼ਰੂਰ ਦੱਸ ਦਿਆ ਕਰੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਧੰਨਵਾਦ।